ਮੋਦੀ ਸਾਹਿਬ, اوہناں نے ਏਰੀਅਲ ਸਰਵੇ کیتا۔ اوہناں ਨੇ ਆਪਣੀ ਪਾਰਟੀ ਦੇ ਨਾਲ ਮਿਲ ਕੇ ਕੁਝ ਸਿਲੈਕਟ ਬੰਦੇ ਬੁਲਾਏ ਸੀਗੇ। ਮੈਨੂੰ ਤਾਂ ਨਹੀਂ ਪਤਾ, ਸ਼ਾਇਦ ਤੁਸੀਂ ਪੱਤਰਕਾਰ ਹੋ, ਤੁਸੀਂ ਮੈਨੂੰ ਦੱਸ ਸਕਦੇ ਹੋ ਵੀ ਕੋਈ ਇੱਦਾਂ ਦੇ ਬੰਦੇ ਜਿਨ੍ਹਾਂ ਦੇ ਮਕਾਨ ਗਿਰੇ ਸੀ, ਮੈਨੂੰ ਨਹੀਂ ਪਤਾ ਉਹਨਾਂ 'ਚ ਕਿੰਨੇ ਸੀ। ਤੇ ਜੇ ਉਹ ਜ਼ਮੀਨ ਤੇ ਜਾ ਕੇ ਖੁਦ ਦੇਖਦੇ ਜਾਂ ਆਪਣੇ ਮੰਤਰੀਆਂ ਨੂੰ ਭੇਜਦੇ ਵੀ ਉਹ ਇਕੱਲੇ ਇਕੱਲੇ ਘਰ, ਜਿਵੇਂ ਇਕੱਲੇ ਇਕੱਲੇ ਪਿੰਡ 'ਚ ਜਾ ਕੇ ਮੈਂ ਦੇਖ ਰਿਹਾ, ਮੈਂ ਵੀ ਮੰਤਰੀ ਹਾਂ, ਉਹਨਾਂ ਦੇ ਵੀ ਮੰਤਰੀ ਆ, ਉਹ ਵੀ ਇਹਨਾਂ ਲੋਕਾਂ ਦੀ ਪ੍ਰਧਾਨ ਮੰਤਰੀ ਆ, ਇਹਨਾਂ ਲੋਕਾਂ ਦੀ ਮੰਤਰੀ ਹੈ। ਸੋ ਉਹਨਾਂ ਕੋਲੇ ਬਹੁਤ ਸਾਰੇ ਮੰਤਰੀ ਆ ਜੀ। ਮੈਂ ਕਹਿੰਦਾ ਘੱਟੋ ਘੱਟ ਦੋ ਦੋ ਮੰਤਰੀਆਂ ਦੀ ਡਿਊਟੀ ਲਾਉਂਦੇ ਵੀ ਉਹ ਹਰ ਪਿੰਡ ਵਿੱਚ, ਹਰ ਏਰੀਏ ਦੇ ਵਿੱਚ ਜਾ ਕੇ ਦੇਖਣ, ਤੇ ਫਿਰ ਮੈਨੂੰ ਲੱਗਦਾ ਵੀ ਉਹ ਮਤਲਬ 1600 ਨਹੀਂ, ਉਹ 16,000 ਵੀ ਨਹੀਂ, ਉਹ ਸ਼ਾਇਦ ਕਹਿਣਗੇ ਵੀ ਇੱਥੇ ਤਾਂ 1,60,000 ਕਰੋੜ ਦੀ ਲੋੜ ਹੈ। ਤੇ ਫਿਰ ਉਹ ਪੈਕੇਜ ਵੀ ਪ੍ਰੋਪਰ ਦੇਣਗੇ ਔਰ ਉਹ ਲੋਕਾਂ ਤੱਕ ਮਦਦ ਵੀ ਜਿਹੜੀ ਹੈਗੀ ਆ ਪਹੁੰਚੇਗੀ। ਇਸ ਵੇਲੇ ਉਹਨਾਂ ਨੂੰ ਚਾਹੀਦਾ ਸੀਗਾ, ਇੱਕ ਹੀਲਿੰਗ ਟੱਚ ਦੇਣ ਆਏ ਸੀ। ਉਹਨਾਂ ਦੇ ਜਿਹੜੇ ਪਹਿਲਾਂ ਮੰਤਰੀ ਆਏ ਸੀ, ਉਹਨਾਂ ਦੀ ਤੇ ਜਿਹੜਾ ਬਿਆਨਬਾਜ਼ੀ ਬਹੁਤ ਨਿੰਦਣਯੋਗ ਸੀ। ਔਰ ਪ੍ਰਧਾਨ ਮੰਤਰੀ ਜੀ ਤੋਂ ਸਾਨੂੰ ਉਮੀਦ ਸੀ ਔਰ ਅਸੀਂ ਬੈਟਰ ਸੋਚਦੇ ਸੀਗੇ ਵੀ ਉਹ ਕਰਨਗੇ ਉਹ, ਤੇ ਉਹਨਾਂ ਦੀ ਘੱਟੋ ਘੱਟ ਦਿਲਾਸਾ ਦੇ ਕੇ ਜਾਂਦੇ ਲੋਕਾਂ ਨੂੰ, ਪਿੰਡਾਂ 'ਚ ਜਾਂਦੇ, ਘੱਟੋ ਘੱਟ 5, 7, 10 ਪਿੰਡਾਂ, ਸਾਰਿਆਂ 'ਚ ਨਹੀਂ ਜਾ ਸਕਦੇ, ਪ੍ਰਧਾਨ ਮੰਤਰੀ ਬਿਜ਼ੀ ਹੁੰਦੇ ਆ। ਤੇ ਉੱਥੇ ਇੱਕ ਸਟੇਜ ਮੈਨੇਜ ਦੀ ਬਜਾਏ ਜੇ ਉਹ ਪੰਜ ਸੱਤ ਪਿੰਡਾਂ 'ਚ ਲੋਕਾਂ ਦੇ ਘਰਾਂ 'ਚ ਜਾ ਕੇ ਆਉਂਦੇ ਤਾਂ ਉਹਦਾ ਮੈਸੇਜ ਵੀ ਠੀਕ ਜਾਂਦਾ ਤੇ ਉਹਨਾਂ ਨੂੰ ਅੰਦਾਜ਼ਾ ਵੀ ਹੁੰਦਾ ਵੀ ਜਿਹੜਾ ਫਸਲ ਨਹੀਂ ਗਈ, ਖੇਤ ਵੀ ਗਿਆ ਨਾਲ, ਮਤਲਬ ਸਮਾਨ ਨਹੀਂ ਖਰਾਬ ਹੋਇਆ, ਘਰ ਵੀ ਗਿਆ ਨਾਲ। ਜਿਹੜਾ ਪਸ਼ੂ ਹੈ ਉਹ ਵੀ ਉਹਨਾਂ ਦੇ ਫੈਮਿਲੀ ਮੈਂਬਰ ਦੀ ਤਰ੍ਹਾਂ ਹੁੰਦੇ, ਇੱਕ ਆਮਦਨ ਦਾ ਸਾਧਨ ਹੁੰਦਾ ਤੇ ਉਹ ਵੀ ਗਿਆ। ਜੇ ਕੋਈ ਬਚਿਆ ਹੈਗਾ ਪੰਜਾਬੀਆਂ ਕੋਲ ਤਾਂ ਬਾਬੇ ਨਾਨਕ ਦੀ ਦੇਣ ਹੈ, ਚੜ੍ਹਦੀ ਕਲਾ ਦੀ ਫੀਲਿੰਗ ਔਰ ਇੱਕ ਜਿਹੜੀ ਹੈਗੀ ਆ ਤੁਸੀਂ ਕਹਿ ਲਓ ਕਿ ਇੱਕ ਹਿੰਮਤ, ਹੌਸਲਾ ਬਚਿਆ ਹੋਇਆ। ਔਰ ਖਾਸ ਕਰਕੇ ਮੈਂ ਉਹਨਾਂ ਪੰਜਾਬੀਆਂ ਦਾ, ਦੇਸ਼ ਵਿਦੇਸ਼ 'ਚ ਰਹਿੰਦਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਪੰਜਾਬ ਨੂੰ ਦੁਬਾਰਾ ਖੜ੍ਹਾ ਕਰ ਦਿੱਤਾ। ਉਹਨਾਂ ਨੇ ਇਹਨਾਂ ਲੋਕਾਂ ਨੂੰ ਮਤਲਬ ਕਿ ਨਿਰਾਸ਼ ਨਹੀਂ ਹੋਣ ਦਿੱਤਾ, ਉਦਾਸ ਨਹੀਂ ਹੋਣ ਦਿੱਤਾ। ਬਾਕੀ ਜਗ੍ਹਾ ਤੇ ਤਾਂ ਕੀ ਹੁੰਦਾ ਕਿ ਜਿਹੜਾ ਪੋਸਟ ਟਰੋਮੈਟਿਕ ਜਿਹੜਾ ਹੁੰਦਾ ਨਾ ਜੀ, ਪੋਸਟ ਟਰੋਮੈਟਿਕ ਸਟ੍ਰੈਸ ਸਿੰਡਰੋਮ ਕਹਿੰਦੇ ਆ ਉਹਨੂੰ, ਲੋਕ ਡਿਪਰੈਸ਼ਨ ਚਲੇ ਜਾਂਦੇ ਆ, ਐਂਗਜ਼ਾਇਟੀ ਨਿਊਰੋਸਿਸ ਹੋ ਜਾਂਦੇ ਆ, ਸੁਸਾਈਡ ਸ਼ੁਰੂ ਹੋ ਜਾਂਦੇ ਆ। ਇਹ ਬਾਬੇ ਨਾਨਕ ਦੀ ਕਿਰਪਾ ਕਿ ਅਸੀਂ ਇਸ ਤੋਂ ਬਚੇ ਹੋਏ ਹਾਂ। ਲੇਕਿਨ ਸਰਕਾਰ ਦਾ ਫਰਜ਼ ਬਣਦਾ, ਕੇਂਦਰ ਸਰਕਾਰ ਦਾ, ਕਿ ਉਹ ਸੋਚੇ ਜਿਹੜਾ ਪਾਣੀ ਹੈ ਇਹ ਪੰਜਾਬ ਦੇ ਮੀਂਹ ਨਾਲ ਨਹੀਂ ਹੜ੍ਹ ਆਏ, ਇਹ ਪਾਣੀ ਆਇਆ ਹਿਮਾਚਲ ਤੋਂ, ਇਹ ਪਾਣੀ ਆਇਆ ਜੰਮੂ ਕਸ਼ਮੀਰ ਤੋਂ। ਇਹਨਾਂ ਨੇ ਜਿਵੇਂ ਵੱਡੇ ਡੈਮ ਬਣਾਏ ਹੋਏ ਆ, ਇਹਨਾਂ ਦੀ ਬਿਹਤਰ ਮੈਨੇਜਮੈਂਟ ਕਿੱਦਾਂ ਕਰਨੀ ਆ, ਜਿਹੜੇ ਦਰਿਆ ਆ ਇਹਨਾਂ ਦੀ ਕਪੈਸਿਟੀ ਕਿੱਦਾਂ ਵਧਾਉਣੀ ਆ। ਰਣਜੀਤ ਸਾਗਰ ਡੈਮ ਇੱਕ ਹੈ, ਪੌਂਗ ਡੈਮ ਇੱਕ ਹੈ, ਭਾਖੜਾ ਡੈਮ ਇੱਕ ਹੈ। ਸਾਡੇ ਕੋਲੇ ਜਿਵੇਂ ਹਰੀਕੇ ਪੱਤਣ ਹੈ, ਜਿੰਨੀ ਕਪੈਸਿਟੀ ਹਰੀਕੇ ਪੱਤਣ ਦੀ ਹੈ, ਛੋਟੇ ਛੋਟੇ ਪੱਤਣ ਬਣਾ ਕੇ ਉਹਨਾਂ ਦੀ ਕਪੈਸਿਟੀ ਭਾਖੜਾ ਜਿੰਨੀ ਕਰ ਸਕਦੇ ਹਾਂ। ਰਣਜੀਤ ਸਾਗਰ ਇੱਕ ਦੀ ਬਜਾਏ 50 ਬਣਾਵਾਂਗੇ ਆਪਾਂ। ਮਕੌੜਾ ਪੱਤਣ ਤੇ ਜਿਵੇਂ ਤੁਹਾਡਾ ਹੁਣ ਆਪਾਂ ਕਹਿੰਦੇ ਜੀ ਹਰੀਕੇ ਪੱਤਣ, ਮਕੌੜਾ ਪੱਤਣ 'ਚ ਉਹ ਬਰਾਜ ਥੋੜ੍ਹੀ ਬਣਿਆ ਹੋਇਆ, ਉੱਥੇ ਬਰਾਜ ਬਣਾਉਣ ਦੀ ਲੋੜ ਹੈ। ਇਹੋ ਜਿਹੇ 10 ਬਣਾਉਣ ਦੀ ਲੋੜ ਹੈ। ਚਾਹੇ ਜਿਹਦੇ ਆਪਾਂ ਹਾਈਵੇ ਵਾਸਤੇ, ਏਅਰਪੋਰਟ ਵਾਸਤੇ, ਮਾਲ ਬਣਾਉਣ ਵਾਸਤੇ ਆਪਾਂ ਜ਼ਮੀਨਾਂ ਐਕਵਾਇਰ ਕਰ ਸਕਦੇ ਹਾਂ, ਤਾਂ ਆਪਾਂ ਇਹ ਪੱਤਣ ਬਣਾਉਣ ਲਈ ਵੀ ਕਿਸਾਨਾਂ ਦੀਆਂ ਜ਼ਮੀਨਾਂ ਐਕਵਾਇਰ ਕਰ ਸਕਦੇ ਹਾਂ, ਉੱਥੇ ਉਹ ਫਿਸ਼ਰੀਜ਼ ਕਰ ਸਕਦੇ ਹਾਂ। ਆਪਾਂ ਜੰਗਲ ਲਾਉਣ ਦੀ ਲੋੜ ਹੈ ਜੀ ਆਪਾਂ ਨੂੰ। ਜੇ ਆਪਾਂ ਫਸਲ ਮਰ ਜਾਂਦੀ ਹੈ, ਜੰਗਲ ਤਾਂ ਨਹੀਂ ਮਰਨਗੇ ਨਾ ਜੀ। ਤੇ ਉਹਦੇ ਜੰਗਲ ਦੇ ਵਿੱਚ ਪਾਣੀ ਖੜ੍ਹਾ ਰਹੇ ਹਫ਼ਤਾ 10 ਦਿਨ, ਕੁਛ ਨਹੀਂ ਹੁੰਦਾ ਜੀ ਸਫੈਦਿਆਂ ਨੂੰ, ਕੁਛ ਨਹੀਂ ਹੁੰਦਾ ਅਰਜਨ ਨੂੰ, ਬੜੇ ਦਰਖਤ ਆ ਜਿਹੜੇ ਪਾਣੀ 'ਚ ਖੜ੍ਹੇ ਹੁੰਦੇ ਆ। ਤੇ ਇਹ ਸਰਕਾਰ ਦੀ ਮਦਦ ਨਾਲ ਹੋ ਸਕਦਾ ਕਿ ਉਹਨਾਂ ਨੂੰ 5-7 ਸਾਲ ਲਈ ਸਪੋਰਟ ਕਰਨ, ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਕ੍ਰੌਪ ਦੀ ਹੈਗੀ ਆ, ਜਿਹੜੇ ਉਹਨਾਂ ਨੂੰ ਜੰਗਲਾਂ ਤੋਂ ਆਮਦਨ ਹੋਣੀ ਸ਼ੁਰੂ ਹੋ ਜਾਏਗੀ। ਆਪਾਂ ਨੂੰ ਜੋ ਸਾਨੂੰ ਬਾਬੇ ਨਾਨਕ ਨੇ ਖੇਤੀ ਸਿਖਾਈ ਸੀ, ਉਹੋ ਜਿਹੀ ਖੇਤੀ ਕਰਨ ਦੀ ਲੋੜ ਹੈ।
ਉਹਨਾਂ ਨੇ ਹਮੇਸ਼ਾ ਜਿਹੜਾ ਤਪ ਕੀਤਾ, ਜੰਗਲਾਂ 'ਚ ਬਹਿ ਕੇ ਕੀਤਾ। ਸਾਨੂੰ ਜੰਗਲਾਂ ਦੀ ਲੋੜ ਹੈ ਤਾਂ ਕਿ ਜਿਹੜੇ ਪਹਾੜ ਰੁੜ੍ਹਨ ਤੋਂ, ਤਾਂ ਜੇ ਜੰਗਲ ਹੋਣਗੇ ਤਾਂ ਪਹਾੜ ਨਹੀਂ ਰੁੜ੍ਹਨਗੇ, ਤਾਂ ਫਿਰ ਤੁਹਾਡੇ ਕਲਾਊਡ ਬਰਸਟ ਨਹੀਂ ਹੋਣਗੇ। ਇਹ ਪ੍ਰਧਾਨ ਮੰਤਰੀ ਦਾ ਫਰਜ਼ ਬਣਦਾ ਕਿ ਸਾਰੇ ਸੂਬਿਆਂ ਨੂੰ ਲੈ ਕੇ ਬੈਠੇ ਔਰ ਇੱਕ ਸਟ੍ਰੈਟਜੀ ਬਣਾਵੇ ਵੀ ਹੜ੍ਹਾਂ ਦੀ ਰੋਕਥਾਮ ਕਿਵੇਂ ਕਰਨੀ ਆ, ਜੇ ਪਾਣੀ ਆ ਜਾਏ ਤਾਂ ਉਹਦਾ ਕੀ ਬੰਦੋਬਸਤ ਕਰਨਾ, ਜੇ ਹੋਵੇ ਤਾਂ ਲੋਕ ਨਹੀਂ ਡੁੱਬਣੇ ਚਾਹੀਦੇ ਉਹਦੇ। ਜਿਹੜਾ ਦਰਿਆ ਦਾ, ਉਹਦੀ ਸਾਨੂੰ, ਦਰਿਆਵਾਂ ਦੀ ਸਾਨੂੰ ਇੱਜ਼ਤ ਕਰਨੀ ਪਏਗੀ। ਉਹਨਾਂ ਦੇ ਨਾਲ ਦਰਿਆ ਦਾ ਰਿਵਰ ਬੈੱਡ ਜਿਹੜਾ ਹੈਗਾ, ਇਨਰ ਬੰਦ, ਆਊਟਰ ਬੰਦ, ਆਊਟਰ ਮੋਸਟ ਬੰਦ, ਪਾਪੂਲੇਸ਼ਨ ਉਸ ਤੋਂ ਬਾਹਰ ਹੋਏਗੀ, ਮਵੇਸ਼ੀ ਉਸ ਤੋਂ ਬਾਹਰ ਹੋਣਗੇ, ਉੱਥੇ ਤੱਕ ਪਾਣੀ ਨਹੀਂ ਪਹੁੰਚਣਾ ਚਾਹੀਦਾ। ਇਹ ਪਲੈਨਿੰਗ ਕਰਕੇ ਕੇਂਦਰ ਦਾ ਕੰਮ ਹੈ, ਕੇਂਦਰ ਕਰ ਸਕਦਾ ਹੈ।